ਮੇਰੇ ਬੇਟੇ ਦੇ ਖਿਲਾਫ ਝੂਠੀ FIR ਦਰਜ ਕਰਾਉਣ ਦੇ ਨੇ ਸਰਦਾਰ ਜਰਨੈਲ ਸਿੰਘ ਲੰਗੋਵਾਲ ਤੇ ਸੋਨੂ ਬਾਜਵਾ, ਪਿੰਡ ਕਾਲੀਆਂ। ਇਕੱਠਿਆਂ ਇਹਨਾਂ ਨੇ BSc agriculture ਉਹਨੇ ਵੀ ਕੀਤੀ ਆ, ਇਹ ਮੁੰਡੇ ਨੂੰ ਜੋਬ ਮਿਲ ਗਈ ਆ, ਉਹ ਵਿਹਲਾ ਵਾ, ਆਪਣੇ ਘਰ ਬੈਠਾ ਹੁੰਦਾ। ਇਸੇ ਗੱਲ ਦਾ ਸਾੜਾ ਕਰਕੇ ਉਹ ਮੰਨ ਲਓ ਇਹਨਾਂ ਨੂੰ ਝੂਠੇ ਚੱਕਰ 'ਚ ਫਸਾਉਣ 'ਚ ਫਿਰਦੇ ਨੇ। ਘਰ ਦਾ ਰਸਤਾ ਸੀਗਾ, ਉਹਦੇ ਤੇ ਕਬਜ਼ਾ ਕਰਾਇਆ ਸੋਨੂ ਬਾਜਵੇ ਨੇ। ਉਹ ਹੁਣ ਇਹੋ ਦਬਾਅ ਬਣਾਈ ਜਾਂਦਾ ਵੀ ਸਾਡੇ ਨਾਲ ਰਾਜੀਨਾਮਾ ਕਰੋ।
ਕੋਈ ਗੋਲੀ ਨਹੀਂ ਚੱਲੀ ਜੀ। ਪੁਲਿਸ ਕਾਰਵਾਈ ਕਰ ਰਹੀ ਹੈ। ਨਾ ਤਾਂ ਪੁਲਿਸ ਨੂੰ ਕੋਈ ਖੋਲ ਮਿਲੇ ਆ ਔਰ ਨਾ ਹੀ ਕੋਈ ਵੀਡੀਓ ਫੁਟੇਜ ਆ ਜੀ। ਵੇਖੋ ਜੀ, ਇਹ ਤੇ ਸੋਨੂ ਬਾਜਵਾ ਦੱਸ ਸਕਦਾ ਜੀ, ਇਹਦੀ ਸਪਸ਼ਟੀਕਰਨ ਉਹ ਦੇਵੇਗਾ ਜੀ, 2 ਲੱਖ ਰੁਪਈਆ ਕਿੱਥੇ ਦਿੱਤਾ, ਕਿਹਨੇ ਦਿੱਤਾ। ਸਾਨੂੰ ਮਾਣ ਆ ਪੂਰਾ ਜੀ ਆਪਣੇ SHO ਸਾਹਿਬ ਦੇ, ਪੰਜਾਬ ਪੁਲਿਸ ਦੇ ਪੂਰਾ ਮਾਣ ਆ ਜੀ।
ਪਿੰਡਾਂ 'ਚ ਸਿਆਸਤ ਬੜੀ ਹੀ ਖਤਰਨਾਕ ਹੁੰਦੀ ਜਾ ਰਹੀ ਹੈ। ਇੱਕ ਪਾਸੇ ਸਾਬਕਾ SHO ਤੇ ਕਾਂਗਰਸੀ ਆਗੂ ਸੋਨੂ ਬਾਜਵਾ ਪਿੰਡ ਕਾਲੀਆਂ ਦੇ ਜਿਸ ਸ਼ਖਸ ਦਾ ਨਾਂ FIR ਵਿੱਚ ਪਾਉਣ ਲਈ ਉਤਾਵਲੇ ਹੁੰਦੇ ਨੇ, ਉਸੇ ਹੀ ਪਿੰਡ ਦੇ ਕਾਲੀਆਂ ਦੇ ਮੌਜੂਦਾ ਸਰਪੰਚ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਦੇ ਨਾਲ SSP Batala ਅੱਗੇ ਪੇਸ਼ ਹੋਏ।
ਪਿੰਡ ਕਾਲੀਆਂ ਦੇ ਵਸਨੀਕ ਮਨਜੀਤ ਸਿੰਘ ਦਾ ਪੁੱਤਰ ਬੈਂਕ 'ਚ ਜੌਬ ਕਰਦਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਬਕਾ SHO Jarnail Singh ਤੇ ਸੋਨੂ ਬਾਜਵਾ ਮੇਰੇ ਪੁੱਤਰ ਦੇ ਨਾਲ ਰੰਜਸ਼ਨ ਕਿੜ ਕੱਢ ਰਹੇ ਨੇ, ਕਿਉਂਕਿ ਉਹਨਾਂ ਨੇ ਸੋਨੂ ਬਾਜਵਾ ਦੇ ਉੱਪਰ ਅਦਾਲਤ ਦੇ ਵਿੱਚ ਕੇਸ ਕੀਤਾ ਹੋਇਆ ਹੈ, ਜੋ ਉਹਨਾਂ ਦੇ ਹੱਕ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਤੋਂ ਬੁਖਲਾਏ ਹੋਏ ਸੋਨੂ ਬਾਜਵਾ ਨੇ ਰਾਜ਼ੀਨਾਮੇ ਦਾ ਦਬਾਅ ਬਣਾਉਣ ਲਈ ਝੂਠੀ ਤੇ ਇੱਕ ਮਨਘੜਤ ਕਹਾਣੀ ਘੜ ਕੇ ਝੂਠੀ FIR ਦਰਜ ਕਰਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਹੈ। ਮੈਂ SSP ਸਾਹਿਬ ਨੂੰ ਬੇਨਤੀ ਕਰਦਾ ਕਿ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਤੇ ਮੇਰਾ ਬੇਟਾ ਦੋਸ਼ੀ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਿਓ, ਪਰ ਜੇਕਰ ਸ਼ਿਕਾਇਤਕਰਤਾ ਦੇ ਇਲਜ਼ਾਮ ਝੂਠੇ ਸਾਬਤ ਨਿਕਲੇ ਤਾਂ ਫਿਰ ਬਖਸ਼ਿਓ ਸ਼ਿਕਾਇਤਕਰਤਾ ਨੂੰ ਵੀ ਨਾ, ਸਖਤ ਕਾਰਵਾਈ ਫਿਰ ਉਹਨਾਂ ਤੇ ਵੀ ਹੋਵੇ। ਪਿੰਡ ਕਾਲੀਆਂ ਦੇ ਸਰਪੰਚ ਜੋਗਾ ਸਿੰਘ ਦਾ ਕਹਿਣਾ ਹੈ ਕਿ ਗੋਲੀ ਚੱਲੀ ਹੀ ਨਹੀਂ, ਨਾ ਕੋਈ ਖੋਲ ਮਿਲਿਆ, ਨਾ ਹੀ CCTV ਤੇ ਨਾ ਹੀ ਕੋਈ ਹੋਰ ਸਬੂਤ ਹੈ। ਲਿੰਕ ਰੋਡ ਹੈ ਤੇ ਉੱਥੇ ਕੋਈ ਵੀ ਗੱਡੀ ਆ ਤੇ ਜਾ ਸਕਦੀ ਹੈ ਤੇ CCTV 'ਚ ਦਿਖਾਈ ਜਾ ਰਹੀ ਗੱਡੀ ਦੀ ਫੁਟੇਜ ਇਹ ਕੋਈ ਸਬੂਤ ਨਹੀਂ ਹੈ। ਸੋਨੂ ਬਾਜਵਾ ਰੰਜਿਸ਼ਬਾਜੀ 'ਚ ਗੰਦੀ ਸਿਆਸਤ ਖੇਡ ਰਿਹਾ ਹੈ। ਜਦੋਂ 2 ਲੱਖ ਵਾਲਾ ਸਵਾਲ ਪੁੱਛਿਆ ਤਾਂ ਕਹਿੰਦੇ ਹੁਣ ਤਾਂ ਸੋਨੂ ਬਾਜਵਾ ਹੀ ਦੱਸੂ ਕਿ 2 ਲੱਖ ਕਿਹੜੇ SHO ਨੂੰ ਕਦੋਂ ਦਿੱਤੇ, ਕਿੰਨੇ ਦਿੱਤੇ, ਕਿੰਨੇ ਵਜੇ ਦਿੱਤੇ, ਕਿੱਦਾਂ ਦਿੱਤੇ ਤੇ ਕਿਹੜੇ ਨੋਟ ਸੀ। ਇਹ ਸਾਰਾ ਕੁਝ ਤਾਂ ਹੁਣ ਸੋਨੂ ਬਾਜਵਾ ਹੀ ਦੱਸੂ। ਜੇ ਸਬੂਤ ਨਾ ਦੇ ਸਕਿਆ ਤਾਂ ਫਿਰ ਕਾਰਵਾਈ ਲਈ ਤਿਆਰ ਰਹੇ।
ਮੇਰਾ ਨਾਮ ਮਨਜੀਤ ਸਿੰਘ, ਸਨ of Ravel Singh, ਪਿੰਡ ਕਾਲੀਆਂ ਦਾ ਮੈਂ ਰਹਿਣ ਵਾਲਾ। ਮੇਰੇ ਬੇਟੇ ਦੇ ਖਿਲਾਫ ਝੂਠੀ FIR ਦਰਜ ਕਰਾਉਣ ਦੇ ਨੇ ਸਰਦਾਰ ਜਰਨੈਲ ਸਿੰਘ ਲੰਗੋਵਾਲ ਤੇ ਸੋਨੂ ਬਾਜਵਾ, ਪਿੰਡ ਕਾਲੀਆਂ। ਮੇਰਾ ਬੇਟਾ ਜਿਹੜਾ ਵਾ, ਉਹ ਅੱਜ 8 ਤੋਂ 8 ਸਾਲ ਹੋ ਚੱਲੇ ਨੇ ਉਹਨੂੰ ਬੈਂਕ ਜੋਬ ਕਰਦੇ ਨੂੰ। ਉਹਦਾ ਰਿਕਾਰਡ ਚੈੱਕ ਕੀਤਾ ਜਾਵੇ ਵੀ ਉਹ ਕਿਸੇ ਨਾਲ ਕੋਈ ਮਾੜੀ ਗੱਲ ਨਹੀਂ ਕਰਦਾ। ਅਸੀਂ ਚੰਗੇ ਭਲੇ ਜ਼ਿਮੀਂਦਾਰ, ਆਪਣੀ ਮਿਹਨਤ ਕਰਨ ਵਾਲੇ ਹਾਂ। ਇਹ ਸਾਨੂੰ ਝੂਠਾ ਫਸਾਉਂਦਾ ਵਾ ਸੋਨੂ ਬਾਜਵਾ ਤੇ ਜਰਨੈਲ ਸਿੰਘ ਲੰਗੋਵਾਲ, ਜਿਹੜਾ ਉਹਨਾਂ ਦਾ ਭਤੀਜਾ ਵਾ ਸਰਬਜੀਤ ਸਿੰਘ ਸੱਬਾ। ਇਹ ਇਹਨਾਂ ਦਾ ਇਕੱਠਾ ਖਾਣ ਪੀਣ ਰਿਹਾ ਵਾ ਇਕੱਠਿਆਂ। ਇਹਨਾਂ ਨੇ BSc agriculture ਉਹਨੇ ਵੀ ਕੀਤੀ ਆ, ਇਹ ਮੁੰਡੇ ਨੂੰ ਜੋਬ ਮਿਲ ਗਈ ਆ। ਉਹ ਵਿਹਲਾ ਵਾ, ਆਪਣੇ ਘਰ ਬੈਠਾ ਹੁੰਦਾ। ਇਸੇ ਗੱਲ ਦਾ ਸਾੜਾ ਕਰਕੇ ਉਹ ਮੰਨ ਲਓ ਇਹਨਾਂ ਨੂੰ ਝੂਠੇ ਚੱਕਰ 'ਚ ਫਸਾਉਣ 'ਚ ਫਿਰਦੇ ਨੇ। ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਝੂਠਾ ਪਰਚਾ ਵਾ, ਇਹਦੀ ਇਨਕੁਆਇਰੀ ਕੀਤੀ ਜਾਏ। ਉਹਦੇ ਕੈਮਰੇ ਉਸ ਪਿੰਡ ਦੇ ਫੋਲ ਲਏ ਹਨ। ਕੋਈ ਗੋਲੀ ਨਹੀਂ ਚੱਲੀ, ਕੋਈ ਕੁਛ ਨਹੀਂ ਹੋਇਆ। ਜੇ ਗੋਲੀ ਚੱਲੀ ਆ ਤੇ ਉਹਦਾ ਕੈਮਰੇ 'ਚੋਂ ਪ੍ਰੂਫ ਕਢਾ ਲਓ। ਜੇ ਗੋਲੀ ਚੱਲੀ ਆ, ਅਸੀਂ ਕਸੂਰਵਾਰ ਆ, ਜੋ ਪਰਚਾ ਬਣਦਾ ਕਰਨ ਤੇ ਪਰ ਜੇ ਗੋਲੀ ਚੱਲੀ ਨਹੀਂ ਤੇ ਫਿਰ ਸਾਡੇ ਤੇ ਝੂਠਾ ਪਰਚਾ ਕਿਉਂ ਕੀਤਾ ਜਾਂਦਾ? ਘਰ ਦਾ ਰਸਤਾ ਸੀਗਾ, ਉਹਦੇ ਤੇ ਕਬਜ਼ਾ ਕਰਾਇਆ ਸੋਨੂ ਬਾਜਵੇ ਨੇ। ਅਸੀਂ ਉਹਦੇ ਤੇ ਕੋਰਟ ਕੇਸ ਕੀਤਾ, ਉਹਦੇ 'ਚ ਉਹਦੀ ਘਰ ਦੀ ਜਿਹੜੀ ਆ ਉਹ ਹਾਜ਼ਰ ਨਹੀਂ ਹੋਈ, ਉਹਦੇ ਇੱਕ ਤਰਫਾ ਕੇਸ ਹੋ ਗਿਆ। ਉਹ ਹੁਣ ਇਹੋ ਦਬਾਅ ਬਣਾਈ ਜਾਂਦਾ ਵੀ ਸਾਡੇ ਨਾਲ ਰਾਜ਼ੀਨਾਮਾ ਕਰੋ। ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਝੂਠੀਆਂ ਦਰਖਾਸਤਾਂ ਦਿੰਦੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੈਂ ਪਿੰਡ ਕਾਲੀਆਂ ਤੋਂ ਮੌਜੂਦਾ ਸਰਪੰਚ ਜੋਗਾ ਸਿੰਘ ਰੰਧਾਵਾ ਮੇਰਾ ਨਾਮ ਆ ਜੀ। ਸਰਦਾਰ ਮਨਜੀਤ ਸਿੰਘ ਔਰ ਕਮਲਦੀਪ ਸਿੰਘ ਦੀ ਜਿਹੜੀ ਝੂਠੀ ਦਰਖਾਸਤ ਦਿੱਤੀ ਗਈ ਆ, ਉਹ ਬਿਲਕੁਲ ਝੂਠ ਆ ਜੀ। ਇਹ ਝੂਠ ਦੇ ਪਲੰਦ ਬਣ ਰਹੇ ਆ ਕਿ ਉਹਨਾਂ ਨੇ ਗੋਲੀ ਚਲਾਈ ਆ। ਕੋਈ ਗੋਲੀ ਨਹੀਂ ਚੱਲੀ ਜੀ। ਪੁਲਿਸ ਕਾਰਵਾਈ ਕਰ ਰਹੀ ਆ। ਨਾ ਤਾਂ ਪੁਲਿਸ ਨੂੰ ਕੋਈ ਖੋਲ ਮਿਲੇ ਆ ਔਰ ਨਾ ਹੀ ਕੋਈ ਵੀਡੀਓ ਫੁਟੇਜ ਆ ਜੀ। ਅਗਰ ਕੋਈ ਸਰਦਾਰ ਜਰਨੈਲ ਸਿੰਘ SHO ਦੇ ਸਾਹਿਬ ਦੇ ਘਰ ਵੀ ਕੈਮਰੇ ਲੱਗੇ ਹੋਏ ਆ, ਸਾਰੇ ਪਿੰਡ ਦੇ ਵਿੱਚ ਕੈਮਰੇ ਲੱਗੇ ਹੋਏ ਆ। ਔਰ ਜਿਹੜਾ ਰਸਤਾ ਕਰ ਰਿਹਾ ਗੱਡੀਆਂ ਦੀ ਗੱਲ ਕੀਤੀ ਜਾ ਰਹੀ ਆ, ਉਹ ਸਰ ਟੀ ਪੁਆਇੰਟ ਸਰ ਕੋਟਲੀ ਭਾਨ ਸਿੰਘ ਕੋਲ, ਕੋਟਲੀ ਭਾਨ ਸਿੰਘ ਤੋਂ ਕੰਡਿਆਲ ਨੂੰ ਰਸਤਾ ਜਾਂਦਾ ਜੀ, ਉਹ ਲਿੰਕ ਰੋਡ ਆ ਜੀ, ਉੱਥੇ ਤੋਂ ਕੋਈ ਵੀ ਆ ਜਾ ਸਕਦਾ ਵਾ। ਔਰ ਰਹੀ ਕਮਲਦੀਪ ਸਿੰਘ ਦੀ ਗੱਲ, ਇਹ ਮੁੰਡਾ ਜੀ ਮਿਹਨਤੀ ਮੁੰਡਾ ਵਾ, 8-10 ਸਾਲ ਤੋਂ ਜੋਬ ਕਰ ਰਿਹਾ ਜੀ ਆਪਣੀ। ਔਰ ਜਿਹੜਾ ਸਰਦਾਰ ਮਨਜੀਤ ਸਿੰਘ ਅੰਕਲ ਉਹਨਾਂ ਤੁਹਾਨੂੰ ਦੱਸਿਆ ਵਾ ਕਿ ਇਹ ਉਹਨਾਂ ਦਾ ਕੇਸ ਚੱਲ ਰਿਹਾ ਵਾ, ਉਹਦੇ ਰੰਜਿਸ਼ਬਾਜੀ ਦੇ ਵਿੱਚ ਸੋਨੂ ਬਾਜਵਾ ਜਿਹੜਾ ਉਹ ਇਹਨਾਂ ਨੂੰ ਕੰਪੈਲ ਕਰ ਰਿਹਾ ਕਿ ਮੇਰੇ ਨਾਲ ਰਾਜੀਨਾਮਾ ਕਰਵਾਇਆ ਜਾਵੇ। ਉਹਦੀ ਮਿਸਿਸ ਜਿਹੜੀ ਸੀਗੀ ਉਹ ਸਾਬਕਾ ਸਰਪੰਚ ਰਹੀ ਆ, ਉਹਨਾਂ ਨੇ ਨਜਾਇਜ਼ ਕਬਜ਼ੇ ਕਰਵਾਏ ਹੋਏ ਆ ਪਿੰਡ ਦੇ ਵਿੱਚ। ਇਹਨਾਂ ਕੋਲ ਬਕਾਇਦਾ ਤਾਂ ਪ੍ਰੂਫ ਆ, ਤੁਹਾਨੂੰ ਪ੍ਰੂਫ ਹੀ ਦੇ ਦਿੱਤਾ ਜਾਵੇਗਾ। ਉਹਦੇ ਰਿਕਾਰਡਿੰਗ ਸਰ ਇਹਨਾਂ ਨੂੰ ਬਹੁਤ ਟੌਰਚਰ ਕੀਤਾ ਜਾ ਰਿਹਾ ਵਾ। ਸਾਨੂੰ ਪੁਲਿਸ ਪ੍ਰਸ਼ਾਸਨ ਦੇ ਪੂਰਾ ਮਾਣ ਵਾ, ਜੋ ਪੁਲਿਸ ਪ੍ਰਸ਼ਾਸਨ ਬਣਦੀ ਕਾਨੂੰਨੀ ਕਾਰਵਾਈ ਆ, ਜੇ ਸਾਡਾ ਮੁੰਡਾ ਇਹਦੇ ਵਿੱਚ ਨਾਮਜ਼ਦ ਆ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਜੇ ਝੂਠੇ ਬੁਨਿਆਦੇ ਬਣਾ ਕੇ ਇਹ ਸਾਡੇ ਮੁੰਡੇ ਨੂੰ ਗੁੰਮਰਾਹ ਕਰ ਰਹੇ ਆ, ਜੇ ਇਹ ਝੂਠ ਮਾਰ ਰਹੇ ਆ ਜੀ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੈਸਿਆਂ ਦਾ ਕੀ ਹਿਸਾਬ ਦਾ? ਵੈਸੇ SHO ਨੂੰ ਕਹਿੰਦੇ ਰੁਪਈਆ 2 ਲੱਖ ਦੇ ਦਿੱਤਾ ਤੁਸੀਂ।
ਵੇਖੋ ਜੀ, ਇਹ ਤੇ ਸੋਨੂ ਬਾਜਵਾ ਦੱਸ ਸਕਦਾ ਜੀ, ਇਹਦੀ ਸਪਸ਼ਟੀਕਰਨ ਉਹ ਦੇਵੇਗਾ ਜੀ, 2 ਲੱਖ ਰੁਪਈਆ ਕਿੱਥੇ ਦਿੱਤਾ, ਕਿਹਨੇ ਦਿੱਤਾ ਤੇ ਕਿਹਦੇ ਰਾਹੀਂ, ਕਾਹਦੇ ਰਾਹੀਂ, ਕਿਹਦੇ ਰਾਹੀਂ ਦਿੱਤਾ ਵਾ। ਇਹ ਤੇ ਜੀ ਵੇਖੋ, ਇਹ ਉਹੀ ਦੱਸ ਸਕਦਾ ਜੀ। ਸਾਡੇ SHO ਸਾਹਿਬ ਨਾਲ ਕੋਈ ਇਹੋ ਜਿਹਾ ਨਹੀਂ, ਸਾਨੂੰ ਮਾਣ ਆ ਪੂਰਾ ਜੀ ਆਪਣੇ SHO ਸਾਹਿਬ ਦੇ, ਪੰਜਾਬ ਪੁਲਿਸ ਦੇ ਪੂਰਾ ਮਾਣ ਆ ਜੀ, ਆਮ ਆਦਮੀ ਪਾਰਟੀ ਸਰਕਾਰ ਦੇ ਪੂਰਾ ਮਾਣ ਆ ਜੀ। ਆਮ ਆਦਮੀ ਪਾਰਟੀ ਕਦੀ ਵੀ ਕਿਸੇ ਨਾਲ ਧੱਕਾ ਜਿਹੜਾ ਨਾ ਕਰਦੀ ਆ ਤੇ ਨਾ ਕਰਨ ਦੇਗੀ ਬਰਦਾਸ਼ਤ, ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਹਨਾਂ ਧੱਕਾ। ਪਾਰਟੀਬਾਜ਼ੀ ਦਾ ਸੀਨ ਆ ਰਿਹਾ ਜੀ। ਲੰਘੀਆਂ ਕੁਝ ਸਮੇਂ ਤੋਂ ਸਰਪੰਚੀ ਲੰਘੀ ਹੋਈ ਹੈ ਜੀ, ਸੋਨੂ ਬਾਜਵਾ ਸਰਪੰਚੀ ਦੇ ਵਿੱਚ ਹਾਰਿਆ, ਸਾਰੇ ਪਿੰਡ ਨੇ ਇੱਕ ਤਰਫਾ ਫੈਸਲਾ ਸੁਣਾਇਆ ਹੋਇਆ ਜੀ। ਉਹਦੀ ਬੁਲਖਾ ਆ ਕੇ ਉਹ ਇਹੋ ਜਿਹੇ ਗਲਤ ਜਿਹੜੇ ਆ ਕੰਮ ਕਰਵਾ ਰਿਹਾ ਜੀ।